ਇਹੀ ਬਿੰਦਰ ਚੀਕ ਚੀਕ ਕੇ ਕਹਿੰਦਾ ਸੀ ਵੀ ਮੈਨੂੰ ਮਰਵਾਇਆ ਜਾਊਗਾ। ਦੀਪ ਸਿੱਧੂ ਕੁਛ ਟਾਈਮ ਪਹਿਲਾਂ ਕਹਿ ਗਿਆ ਸੀ ਵੀ ਮੇਰੇ ਪਿੱਛੇ ਬੰਦੇ ਲੱਗ ਜਾਣਗੇ, ਮੈਨੂੰ ਮਰਵਾਇਆ ਜਾਊਗਾ। ਪਰ ਸਾਨੂੰ ਮਹਾਨ ਬਣਨ ਲਈ, ਗਦਾਰੀ ਦਾ ਟੈਗ ਲਾਉਣ ਲਈ ਮਰਨਾ ਪੈਂਦਾ ਬਾਈ। ਜਿਉਂਦੇ ਬੰਦੇ ਨੂੰ ਅਸੀਂ ਕਦੇ ਬਹਾਦਰ ਨਹੀਂ ਕਹਿੰਦੇ, ਕਹਿੰਦੇ ਤਾਂ ਮਰੇ ਬਾਅਦ ਆ ਪਹਿਰਾ ਦਿਆਂਗੇ ਤੇਰੀ ਸੋਚ ਤੇ। ਸਾਨੂੰ ਇੱਕ ਚੀਜ਼ ਮੂਹਰੇ ਆ ਜਾਂਦੀ ਹੈ ਵੀ ਕਿਰਤ ਕਰੋ। ਕਿਰਤ ਤਾਂ ਮੈਂ ਵੀ ਕਰਦਾ, ਸਪਰੇਅ ਵੀ ਮੈਂ ਆਪ ਕਰਦਾ, ਸਭ ਕੁਝ ਕਰਦਾ, ਪਰ ਕਿਰਤ ਦੇ ਨਾਲ ਬਾਬੇ ਨਾਨਕ ਨੇ ਸਾਨੂੰ ਕਹਿੰਦੇ ਜੀ ਕਿਰਤ ਕਿਹਾ, ਬਿਲਕੁਲ ਕਿਹਾ, ਉਹਨੇ ਨਾਲ ਬਾਬਰ ਨੂੰ ਜਾਬਰ ਵੀ ਕਿਹਾ ਸੀ। ਉਦੋਂ ਅਸੀਂ ਪਿੱਠ ਕਰ ਲੈਂਦੇ ਹਾਂ ਉਸ ਗੱਲ ਨੂੰ। ਇਹ ਸਾਨੂੰ ਕਿਰਤ ਦੇ ਨਾਲ ਬਾਬੇ ਨਾਨਕ ਦੀ ਉਹ ਸੋਚ ਵੀ ਕਹਿਣੀ ਪਊ ਵੀ ਭਾਈ ਉਹਨੇ ਜ਼ੁਲਮ ਨੂੰ ਜ਼ੁਲਮ ਵੀ ਕਿਹਾ ਤੇ ਉਹਨੂੰ ਰਾਜੇ ਦੇ ਖਿਲਾਫ ਬੋਲਿਆ ਵੀ ਆ। ਕਿਸਾਨੀ ਮੋਰਚਾ ਉਦੋਂ, ਪਰ ਅਸੀਂ ਆ ਦੀਪ ਸਿੱਧੂ ਆਉਂਦਾ 2.5 ਕਰੋੜ ਦੀ ਗੱਡੀ ਦੇ ਉੱਤੋਂ ਆ ਕੇ ਸੜਕ ਤੇ ਬਹਿ ਗਿਆ, ਉਸ ਬੰਦੇ ਦਾ ਇੱਕ ਜਾਗ ਲੱਗਿਆ ਵੀ ਨਹੀਂ ਯਾਰ, ਇੱਧਰ ਤੁਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਸਵੇਰ ਦੀਆਂ ਉਹੀ ਹੋਈ ਜਾਂਦੀਆਂ ਨੇ। ਅਸੀਂ ਇੱਕ ਬਹੁਤ ਕਸੂਤੀ ਸਥਿਤੀ ਦੇ ਵਿੱਚ ਫਸੇ ਖੜੇ ਆ ਇਸ ਟਾਈਮ। ਗੱਲ ਕੀ ਆ? ਇਨਸਾਫ ਕਿਹਦਾ ਕਿਹਦਾ ਲਈਏ? ਜੇ ਆਪਾਂ ਪੰਜਾਬ ਦੇ ਮਸਲਿਆਂ ਦੀ ਗੱਲ ਕਰੀਏ, 4 ਦਿਨ ਪਹਿਲਾਂ ਭਈਏ ਵਾਲਾ ਕੇਸ ਹੋਇਆ, ਜਿਹਨੇ ਇੱਕ ਬੱਚਾ ਬੜੀ ਦਰਿੰਦਗੀ ਨਾਲ ਮਾਰਿਆ। ਉਸ ਮੁੱਦੇ ਤੇ ਵੀ ਮੈਂ ਇੱਕ ਦਿਨ ਲਾਈਵ ਪਾਇਆ ਸੀ। ਸਾਨੂੰ ਜਿਨ੍ਹਾਂ ਨੇ ਇਨਸਾਫ ਦੇਣਾਗਾ, ਉਹੀ ਅੱਖਾਂ ਮੀਚੀ ਬੈਠੇ ਆ। ਪੱਤਰਕਾਰ ਦੀ ਇੰਟਰਵਿਊ ਸੁਣਾ ਉਸ ਮਸਲੇ ਦੇ ਵਿੱਚ, ਕਹਿੰਦੇ ਵੀ 2 ਦਿਨਾਂ ਦਾ ਰਿਮਾਂਡ ਲੈ ਲਿਆ ਉਸ ਭਈਏ ਦਾ। 2 ਦਿਨਾਂ ਦਾ ਰਿਮਾਂਡ ਪੁਲਿਸ ਕਿਸਾਨ ਆਗੂਆਂ ਦਾ ਨਾਰਮਲ ਲੈ ਲੈਂਦੀ ਆ, ਚਾਹੇ ਕੋਈ ਮਾੜਾ ਮੋਟਾ ਘਰੋਈ ਕਰਨਾਗਾ ਇੱਥੇ ਜੇ ਕੋਈ ਗੱਲਬਾਤ ਹੋ ਜੇ। ਦੂਜਾ ਪੁਆਇੰਟ ਸੁਣਿਆ, ਕਹਿੰਦੇ ਵੀ ਪੁਲਿਸ ਦੀ ਇੰਟਰੋਗੇਸ਼ਨ ਦੇ ਵਿੱਚ ਉਹ ਬੰਦੇ ਨੇ ਮੂੰਹ ਨਹੀਂ ਖੋਲ੍ਹਿਆ, ਤੇ ਪੰਜਾਬ ਪੁਲਿਸ ਇੰਟਰੋਗੇਸ਼ਨ ਕਰਦੀ ਹੋਵੇ ਤੇ ਮੂੰਹ ਨਾ ਖੋਲ੍ਹੇ, ਇੱਥੇ ਕੰਧਾਂ ਖੋਲ੍ਹ ਜਾਂਦੀਆਂ ਮੂੰਹ। ਗੱਲ ਹਾਜ਼ਮ ਨਹੀਂ ਲੱਗੀ। ਅਸੀਂ ਰੌਲਾ ਪਾਇਆ, ਭਈਏ ਭਜਾਓ, ਪੰਜਾਬ ਬਚਾਓ। ਮੈਂ ਸਹਿਮਤ ਹਾਂ ਉਸ ਗੱਲ ਦੇ ਨਾਲ, ਪਰ ਅਸੀਂ ਉਸ ਡੂੰਘਾਈ ਤੱਕ ਨਹੀਂ ਗਏ ਵੀ ਉਹ ਬੰਦਾ ਕਿੰਨਾ ਟਾਈਮ ਪਹਿਲਾਂ ਆਇਆ, ਕਿਹਨੇ ਉਹਨੂੰ ਘਰ ਕਿਰਾਏ ਤੇ ਦਿੱਤਾ, ਕਿਸ ਸਾਜ਼ਿਸ਼ ਨਾਲ ਆਇਆ, ਉਹਨੇ ਬੱਚੇ ਤੇ ਜ਼ੁਲਮ ਕਿਉਂ ਕੀਤਾ।
ਅਸੀਂ ਸਾਰਾ ਕੁਛ ਉਹ ਛੱਡ ਕੇ ਕੱਲੀਆਂ ਸਾਡੀਆਂ ਤਖਤੀਆਂ ਭਈਏ ਭਜਾਉਣ ਤੇ ਸੀਗੀਆਂ। ਅਸੀਂ ਉਸ ਬੰਦੇ ਦੀ ਗੱਲ ਹੀ ਨਹੀਂ ਕੀਤੀ ਵੀ ਉਹਨੂੰ ਮੂਧਾ ਪਾ ਕੇ ਉਹ ਤੋਂ ਓਪਨ ਇਸ ਗੱਲ ਪੁੱਛਿਆ ਜਾਵੇ, ਤੈਨੂੰ ਤੋਰਿਆ ਕਿਹਨੇ ਆ, ਤੈਨੂੰ ਘਰ ਕਿਹਨੇ ਦਿੱਤਾ, ਕਿੰਨਾ ਟਾਈਮ ਪਹਿਲਾਂ ਤੂੰ ਕੰਮ ਕਰਦਾ ਸੀ ਇਸੇ। ਅਸੀਂ ਸਭ ਕੁਝ ਬਾਈ ਉਹ ਗੱਲਾਂ ਭੁੱਲ ਗਏ। 4 ਦਿਨ ਤਖਤੀਆਂ ਚੱਕ ਕੇ ਅਸੀਂ ਬਹਿ ਗਏ। ਇਹ ਨਹੀਂ ਹੋਣੇ ਮਸਲੇ ਹੱਲ ਇਸ ਤਰ੍ਹਾਂ। ਸਾਡੇ ਲੋਕਾਂ ਦੀ ਸੋਚ ਕੀ ਆ ਵੀ ਬੱਬੂ ਪੰਧੇਰ ਹਰ ਵਕਤ ਸਾਰੇ ਮਸਲਿਆਂ ਤੇ ਜਾਂਦਾ, ਵੀ ਪਤਾ ਨਹੀਂ ਇਹਨੂੰ ਕੋਈ ਖੱਟੀ ਖਾਣੀ ਆ। ਸਾਡੀ ਲੋਕ ਜਿਹੜਾ ਬੰਦਾ ਇੱਕ ਦੁੱਕੀ ਦਾਨ ਨਹੀਂ ਕਰ ਸਕਦਾ, ਉਹ ਸਾਨੂੰ ਲੱਤਾਂ ਖਿੱਚਣ ਤੇ ਸਾਡੀਆਂ ਤੇ ਹੋ ਜਾਂਦੇ ਵੀ ਪਤਾ ਨਹੀਂ ਇਹ ਹੁੰਦਾ ਜਨੂਨ। ਕਾਰੋਬਾਰ ਤਾਂ ਅਸੀਂ ਆਪਦੇ ਛੱਡੇ ਆ। ਮੈਂ 5 ਤੋਂ 7 ਲੱਖ ਰੁਪਈਆ 4 ਵਜੇ ਨੂੰ ਸਾਫ਼ ਦਿੰਦਾ ਹੁੰਦਾ ਸੀ, ਰਿਕਾਰਡ ਕੱਢ ਲਓ ਮੇਰਾ, 2010 ਤੋਂ ਲੈ ਕੇ 2018 ਤੱਕ। ਪੈਸਾ ਬਣਾਉਣਾ ਹੁੰਦਾ ਤਾਂ ਉਹਦੇ ਬਣਦਾ ਸੀ, ਪਰ ਗੱਲ ਕੀ ਹੁੰਦੀ ਹੈ, ਚਿਣਗ ਹੁੰਦੀ ਆ। ਦੀਪ ਸਿੱਧੂ ਕਿਸਾਨੀ ਮੋਰਚਾ 2020 ਦੇ ਵਿੱਚ ਲੱਗਦਾ, ਕਿਸਾਨੀ ਮੋਰਚਾ ਸ਼ੁਰੂ ਹੁੰਦਾ, ਦੀਪ ਸਿੱਧੂ ਆਉਂਦਾ 2.5 ਕਰੋੜ ਦੀ ਗੱਡੀ ਦੇ ਉੱਤੋਂ ਆ ਕੇ ਸੜਕ ਤੇ ਬਹਿ ਗਿਆ। ਉਸ ਬੰਦੇ ਦਾ ਇੱਕ ਜਾਗ ਲੱਗਿਆ ਵੀ ਨਹੀਂ ਯਾਰ, ਇੱਧਰ ਤੁਰਨਾ। ਪਹਿਲੀ ਗੱਲ ਤਾਂ ਸਾਨੂੰ ਸੋਚ, ਜਿਹੜੇ ਬੰਦੇ ਲੜ ਰਹੇ ਆ ਉਹਨਾਂ ਪ੍ਰਤੀ ਸਾਨੂੰ ਸੋਚ ਸੈੱਟ ਕਰਨੀ ਪਊਗੀ। ਇਹੀ ਬਿੰਦਰ ਚੀਕ ਚੀਕ ਕੇ ਕਹਿੰਦਾ ਸੀ ਵੀ ਮੈਨੂੰ ਮਰਵਾਇਆ ਜਾਊਗਾ। ਦੀਪ ਸਿੱਧੂ ਕੁਛ ਟਾਈਮ ਪਹਿਲਾਂ ਕਹਿ ਗਿਆ ਸੀ ਵੀ ਮੇਰੇ ਪਿੱਛੇ ਬੰਦੇ ਲੱਗ ਜਾਣਗੇ, ਮੈਨੂੰ ਮਰਵਾਇਆ ਜਾਊਗਾ। ਪਰ ਸਾਨੂੰ ਮਹਾਨ ਬਣਨ ਲਈ, ਗਦਾਰੀ ਦਾ ਟੈਗ ਲਾਉਣ ਲਈ ਮਰਨਾ ਪੈਂਦਾ ਬਾਈ। ਜਿਉਂਦੇ ਬੰਦੇ ਨੂੰ ਅਸੀਂ ਕਦੇ ਬਹਾਦਰ ਨਹੀਂ ਕਹਿੰਦੇ, ਕਹਿੰਦੇ ਤਾਂ ਮਰੇ ਬਾਅਦ ਆ, ਪਹਿਰਾ ਦਿਆਂਗੇ ਤੇਰੀ ਸੋਚ ਤੇ। ਆਪਾਂ ਸਵੇਰ ਦੇ ਕੱਲ੍ਹ ਦੇ ਲੱਗੇ ਵੇ ਆ, ਵਿਚਾਰ ਸੁਣ ਰਹੇ ਆ, ਉਹੀ ਵਾਰੀ-ਵਾਰੀ ਗੱਲ। ਇੱਥੇ ਮੈਂ ਹੁਣ ਉਸੇ ਗੱਲ ਤੇ ਨਾਅਰੇ ਮਾਰੀ ਜਾਵਾਂ, ਕਿਉਂਕਿ ਸਾਨੂੰ ਸਿਰ ਜੋੜਨੇ ਪੈਣਗੇ। ਜਿੰਨਾ ਚਿਰ ਅਸੀਂ ਵਿਚਾਰ ਨਹੀਂ ਕਰਦੇ, ਸਿਰ ਨਹੀਂ ਜੋੜਦੇ ਜਾਂ ਲੰਮੀ ਸੋਚ ਨਹੀਂ ਸੋਚਦੇ, ਸਾਡਾ ਹੱਲ ਇਕੱਲੇ ਨਾਅਰਿਆਂ ਨੇ ਕੁਛ ਨਹੀਂ ਕਰਨਾ ਬਾਈ। ਸਾਨੂੰ ਰਮਜ ਦੇਖਣੀ ਪੈਣੀ ਹੈ ਵੀ ਇਹ ਕਿਸ ਤਰ੍ਹਾਂ ਲੋਟ ਆਊਗੀ। ਬਹਿਣਾ ਪੈਣਾ, ਹਾਜ਼ਮੇ ਨਾਲ ਬਹਿਣਾ ਪੈਣਾ। ਸਾਡੇ ਬਜ਼ੁਰਗਾਂ ਨੇ ਗੁਰੂ ਘਰਾਂ ਦੀਆਂ ਚਾਬੀਆਂ ਲੈਤੀਆਂ, ਨਾ ਤਾਂ ਕੋਈ ਸਾਧਨ ਹੁੰਦਾ ਸੀ, ਨਾ ਜੇਬ ਦੇ ਵਿੱਚ ਪੈਸਾ ਹੁੰਦਾ ਸੀ। ਸਾਰਾ ਦਿਨ ਕੰਮ ਕਰਨਾ, ਥੱਕ ਕੇ ਤੇ ਪਰ ਜਦੋਂ ਗੁਰੂ ਘਰਾਂ ਦੇ ਮੋਰਚੇ ਜਾਂ ਕੋਈ ਪੰਜਾਬ ਲੈਵਲ ਦੇ ਮੋਰਚੇ ਹੁੰਦੇ ਸੀ ਤਾਂ ਉਹਨਾਂ ਨੇ ਉੱਥੇ ਵੀ ਜਾਣਾ। ਸਾਡੇ ਕੋਲੇ ਅੱਜ ਸਾਧਨ ਵੀ ਆ, ਸਾਡੇ ਕੋਲੇ ਅੱਜ ਸਭ ਕੁਝ ਆ, ਪਰ ਅਸੀਂ ਸਿਰਫ ਆਪਦਾ ਗੱਲ ਉਹ ਜਿਵੇਂ ਬਾਈ ਲੱਖਾ ਕਹਿ ਕੇ ਗਿਆ ਵੀ ਹਫ਼ਤੇ 'ਚ ਭੁੱਲ ਜਾਂਗੇ, ਅਸੀਂ ਭੁੱਲਣ ਜਾਂਦੇ ਹਾਂ। ਸਾਨੂੰ ਇੱਕ ਚੀਜ਼ ਮੂਹਰੇ ਆ ਜਾਂਦੀ ਹੈ ਵੀ ਕਿਰਤ ਕਰੋ। ਕਿਰਤ ਤਾਂ ਮੈਂ ਵੀ ਕਰਦਾ, ਸਪਰੇਅ ਵੀ ਮੈਂ ਆਪ ਕਰਦਾ, ਸਭ ਕੁਝ ਕਰਦਾ, ਪਰ ਕਿਰਤ ਦੇ ਨਾਲ ਬਾਬੇ ਨਾਨਕ ਨੇ ਸਾਨੂੰ ਕਹਿੰਦੇ ਜੀ ਕਿਰਤ ਕਿਹਾ, ਬਿਲਕੁਲ ਕਿਹਾ, ਉਹਨੇ ਨਾਲ ਬਾਬਰ ਨੂੰ ਜਾਬਰ ਵੀ ਕਿਹਾ ਸੀ। ਉਦੋਂ ਅਸੀਂ ਪਿੱਠ ਕਰ ਲੈਂਦੇ ਹਾਂ ਉਸ ਗੱਲ ਨੂੰ। ਇਹ ਸਾਨੂੰ ਕਿਰਤ ਦੇ ਨਾਲ ਬਾਬੇ ਨਾਨਕ ਦੀ ਉਹ ਸੋਚ ਵੀ ਕਹਿਣੀ ਪਊ ਵੀ ਭਾਈ ਉਹਨੇ ਜ਼ੁਲਮ ਨੂੰ ਜ਼ੁਲਮ ਵੀ ਕਿਹਾ ਤੇ ਉਹਨਾਂ ਨੂੰ ਰਾਜਿਆਂ ਦੇ ਖਿਲਾਫ ਬੋਲਿਆ ਵੀ ਆ ਉਦੋਂ, ਪਰ ਅਸੀਂ ਅੱਖਾਂ ਮੀਚ ਲੈਂਦੇ ਹਾਂ ਇਸ ਗੱਲ ਦੀਆਂ। ਮੇਰੇ ਵਰਗੇ ਨੂੰ ਚਾਰ ਬੋਰੀਆਂ ਡੀਏਪੀ ਦੀਆਂ ਕਿਸੇ ਲੀਡਰ ਨੇ ਦਬਾਤੀਆਂ, ਮੈਂ ਉਹਦੀ ਝੇਪ ਹੀ ਮੰਨੀ ਜਾਣੀ ਆ। ਸਾਨੂੰ ਹਾਜ਼ਮਾ ਵੱਡਾ ਕਰਨਾ ਪਊ, ਸੋਚ ਵੱਡੀ ਕਰਨੀ ਪਊ ਪੰਜਾਬ ਲੈਵਲ ਦੀ। ਜੇ ਆਪਾਂ ਗੱਲ ਕਰੀਏ ਇੱਕ ਦਿਨ ਦਾ ਨਹੀਂ, ਨਾ ਇਹ ਅੱਜ ਰੁਕਣਾ ਨਾ ਇਹ ਰੁਕਿਆ, ਕੱਲ ਨੂੰ ਨਵਾਂ ਸੁਨੇਹਾ ਤਿਆਰ ਆ। ਇਹ ਮੇਰੇ ਇਕੱਲੇ ਪਿੰਡ ਦਾ ਮੈਨੂੰ ਦੁੱਖ ਨਹੀਂ, ਮੈਂ ਤਾਂ ਸਾਰੇ ਪੰਜਾਬ ਦਾ ਦੇਖਣਾ ਵੀ ਸਾਡੀ ਨੌਜਵਾਨੀ ਦਾ ਘਾਣ ਹੋਦਾ, ਉਹਦੇ ਤੇ ਗੱਲ ਕਰਨੀ ਆਪਾਂ।
ਆਜੋ ਇਹਨੂੰ ਲਿਆ ਲੱਖੇ ਨੂੰ ਮਾਤਾ ਨੂੰ।
21 ਮੈਂਬਰੀ 31 ਮੈਂਬਰੀ ਜਿਹੜੀ ਕਮੇਟੀ ਆ, ਉਹ ਇਕੱਲੇ ਪਿੰਡ ਚੋਂ ਨਹੀਂ ਬਣਨੀ ਚਾਹੀਦੀ, ਨਾ ਹੀ ਪਿੰਡ ਉਹਨੂੰ ਸਿਰੇ ਚੜਾ ਸਕਦਾ, ਕਿਉਂਕਿ ਪਹਿਲਾਂ ਅਸੀਂ ਲੜਾਈ ਭਾਨੇ ਸਿੱਧੂ ਵਾਲੀ ਲੜੀ ਆ, ਜਿਹਦੇ ਵਿੱਚ ਮੈਂ 21 ਮੈਂਬਰੀ ਕਮੇਟੀ ਦਾ ਮੈਂਬਰ ਸੀਗਾ। ਇਹ ਜਿਹੜੀ ਕਮੇਟੀ ਆ, ਇਹ ਕਮੇਟੀ ਪੰਜਾਬ ਲੈਵਲ ਦੀ ਕੰਮ ਕਰੂਗੀ। ਸੰਸਥਾਵਾਂ, ਜਥੇਬੰਦੀਆਂ, ਚਾਹੇ ਜਿਹੇ ਜਿਹੇ ਵੀ ਕੋਈ ਗਰੁੱਪ ਸਮਾਜ ਸੇਵਾ ਦੇ ਉੱਤੇ ਚੱਲਦੇ, ਉਹਨਾਂ ਦਾ ਇੱਕ ਇੱਕ ਬੰਦਾ ਪਿੰਡ ਚੋਂ ਬੰਦੇ ਲੈਤੇ ਜਾਣ, ਭਾਵੇਂ ਦੋ ਵੱਧ ਲੈਤੇ ਜਾਣ, ਚਾਰ ਵੱਧ ਲੈਤੇ ਜਾਣ, ਮੈਂ ਇਸ ਗੱਲ ਤੇ ਸਹਿਮਤ ਹਾਂ। ਕਮੇਟੀ ਆਪਣਾ ਕੰਮ ਕਰੂਗੀ ਤੇ ਸਾਨੂੰ ਸਿਰਹਿਰਦ ਹੋ ਕੇ ਇੱਥੇ ਬੈਠਣਾ ਪਊਗਾ, ਡਿਊਟੀ ਨਿਭਾਉਣੀ ਪਊ। ਇਹ ਨਹੀਂ ਵੀ ਅੱਜ ਸਾਨੂੰ ਦੁੱਖ ਤੇ ਕੱਲ ਨੂੰ ਹੌਲੀ ਹੌਲੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ, ਪੰਜਾਬ ਲੈਵਲ ਦੀ ਕਮੇਟੀ ਬਣੇ ਜਥੇਬੰਦੀਆਂ ਦੀ, ਉਹ ਜੋ ਫੈਸਲਾ ਪਰਿਵਾਰ ਦਾ ਹੋਊਗਾ ਉਹ ਪਰਿਵਾਰ ਨਾਲ ਰਾਬਤਾ ਕਰਕੇ ਗਾਹਾਂ ਚੱਲੂਗੀ। ਇੱਕ ਤਾਂ ਬੇਨਤੀ ਇਹ ਆ, ਇੱਕ ਹੁਣ ਤੁਹਾਨੂੰ ਸਾਰੀਆਂ ਗੱਲਾਂ ਮੈਂ ਇਹਦੇ 'ਚ ਕਹਿਤੀਆਂ ਪਹਿਲਾਂ ਵੀ ਸਾਨੂੰ ਜਿਉਣਾ ਪਊ ਲੋਕਾਂ ਲਈ। ਅਸੀਂ ਇਹ ਨਹੀਂ ਵੀ ਆਪਣੇ ਇਕੱਲੇ ਬੱਚਿਆਂ ਲਈ ਵੀ ਮੈਂ ਕਮਾ ਲਿਆ ਖਵਾ ਲਿਆ, ਉਹਦੇ ਲਈ। ਮੈਂ ਤੁਹਾਨੂੰ ਬੇਨਤੀਆਂ ਜਿਹੜੀਆਂ ਕੀਤੀਆਂ, ਮੇਰੀ ਗੱਲ ਨੂੰ ਉਸ ਨੂੰ ਸਮਝਿਓ ਵੀ ਅਸੀਂ ਬਹੁਤ ਛੇਤੀ ਭੁੱਲਦੇ ਹਾਂ। ਅੱਜ ਭਈਏ ਵਾਲਾ ਕੇਸ ਵੀ ਕਿਸੇ ਦੇ ਯਾਦ ਨਹੀਂ, ਤੇ ਇਹ ਨਾ ਹੋਵੇ ਵੀ ਚਾਰਾਂ ਦਿਨਾਂ ਨੂੰ ਭੋਗ ਪਏ ਤੋਂ ਅਸੀਂ ਫੇਰ ਖਿੰਡ ਜਗੇ ਤੇ ਨਵੀਂ ਨੂੰ ਕਿਸੇ ਨੂੰ ਢੀਕ ਗਏ। ਇੰਨੀਆਂ ਕੁ ਮੇਰੀਆਂ ਬੇਨਤੀਆਂ ਵੀ 21 ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਬੰਦੇ ਹੋਣਗੇ ਉਹ ਲੜਾਈ ਲੜਨ ਤੇ ਉਹਦਾ ਸਾਥ ਆ ਜਿਹੜਾ ਇਹ ਲੋਕਾਂ ਨੇ ਦੇਣਾ। ਕੱਲੀ 21 ਮੈਂਬਰੀ ਕਮੇਟੀ ਕੁਛ ਨਹੀਂ ਕਰ ਸਕਦੀ। ਭਾਨੇ ਸਿੱਧੂ ਨੂੰ ਬਾਹਰ ਲੈ ਕੇ ਆਏ ਆ, ਕਿਹਦੇ ਸਿਰ ਤੇ ਲੈ ਕੇ ਆਏ ਆ? ਲੋਕਾਂ ਦੇ ਸਿਰ ਤੇ ਲੈ ਕੇ ਆਏ ਆ, ਇਸ ਸਮਾਜ ਦੇ ਸਿਰ ਤੇ ਲੈ ਕੇ ਆਏ ਆ।
ਕਮੇਟੀ ਕੰਮ ਕਰੂ, ਪਰ ਤੁਹਾਨੂੰ ਬੁਝਾਰਤਾਂ ਮੈਂ ਸਾਰੀਆਂ ਦੱਸਤੀਆਂ ਵੀ ਦਿਮਾਗ ਆਸੇ ਪਾਸਿਓਂ ਕੱਢ ਕੇ ਇੱਕ ਆਪਾਂ ਨੂੰ ਅਣਖ ਵਾਲੇ ਪਾਸੇ ਇੱਕ ਹਿੰਡ ਸਮਝ ਕੇ ਵੀ ਇਹ ਸਾਡੀ ਹਿੰਡ ਆ, ਅਸੀਂ ਇਸ ਮਸਲੇ ਤੱਕ ਜਾਣਾ। ਉਹ ਬੰਦਾ ਤੁਹਾਡੇ ਲਈ ਖੜਦਾ ਸੀ, ਪਰ ਤੁਹਾਨੂੰ ਅਸੀਂ ਬੈਠਣ ਨੂੰ ਕਹਿੰਦੇ ਆ ਵੀ ਬਹਿ ਜਾਓ 2 ਦਿਨ, 4 ਦਿਨ। ਜੋ ਵੀ ਕਮੇਟੀ ਬਣੂਗੀ, ਉਹਦੇ 'ਚ ਜਿਹੋ ਜਿਹਾ ਵੀ ਮੈਨੂੰ ਕੋਈ ਡਿਊਟੀ ਦੇਣਗੇ, ਮੈਂ ਉਸ ਚੀਜ਼ ਦੇ ਵਿੱਚ ਹਾਜ਼ਰ ਹਾਂ। ਨਾ ਪਿੱਛੇ ਅੱਜ ਹਟ ਗਏ, ਨਾ ਕੱਲ੍ਹ ਹਟ ਗਏ। ਮਨ, ਤਨ, ਧਨ, ਤਿੰਨ ਚੀਜ਼ਾਂ ਦੀ ਮਦਦ ਹੁੰਦੀ ਹੁੰਦੀ ਆ ਤੇ ਤਿੰਨਾਂ ਦੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।